ਤਿੰਨ ਮਾਰੂ ਖੂੰਡੇ ਗੋਡੇ ਤੇ, ਲੁਕੋ ਲੈ ਇਹਨੂੰ, ਗੰਦਾ ਜਾਂ ਗੋਡਾ।
ਭੈਣ ਦੀ ਚਮਗਿੱਦੜ ਦਾ ਲੈਣੀ।
ਕੀ ਹੁੰਦਾ ਚਮਗਿੱਦੜ? ਚਮਗਿੱਦੜ ਲਾ ਰੱਖੀ ਐ।
ਉਹ ਕਦੇ ਦੇਖੇ ਵੀ ਨੇ, ਪੁੱਠੇ ਲਮਕਦੇ ਨੇ ਪੁੱਠੇ।
ਪੁੱਠੇ ਲਮਕਣ ਮਾਮਾ, ਸਿੱਧੇ ਲਮਕਣ ਲਮਕਣਾ।
ਹਾਏ, ਜੇ ਕਿਤੇ ਝੱਟ ਲਵਾਵੇਂ ਤਾਂ ਤਾਂ ਤੈਨੂੰ ਦਿਖਾਵਾਂ ਚਮਗਿੱਦੜ ਮੇਰੇ ਸਾਲੇ ਦੀ ਏ।
ਲਵਾਵਾਂ ਝੱਟ।
ਉਹ ਜਵਾਕ ਦੇਖ ਅੰਦਰ ਕਿੰਨਾ ਪਿਆਰ ਕਰਦੇ ਨੇ, ਸੁਹਾਗ ਰਾਤ ਉਹਨਾਂ ਦੀ।
ਉਹਨਾਂ ਦਾ ਤਾਂ ਟਾਈਮ ਆ ਚੌਰਿਆ, ਤੂੰ ਮਾਡਲ ਪਤਾ ਅੰਗਰੇਜ਼ਾਂ ਵੇਲੇ ਤੋਂ ਪਹਿਲਾਂ ਨਾ।
ਉਹ ਮੇਰਾ ਵੀ ਜੀ ਕਰਦਾ, ਹੁਣ ਮੈਂ ਕੀ ਕਰਾਂ?
ਜੀ ਕਰਦਾ ਤੇਰਾ ਸ਼ਕਤੀ ਵਿਆਹ 'ਚ ਕੀ ਗੇੜੇ ਦਿੰਦਾ ਸੀ ਫੜ ਫੜ ਕੇ ਬਾਹਾਂ ਉਹਨਾਂ ਦੀਆਂ ਚੌਰੀਆਂ ਦੀਆਂ।
ਉਹ ਤਾਂ ਹੁਣ ਪ੍ਰੋਗਰਾਮ ਸੀ, ਉਹ ਤਾਂ ਹੁਣ ਕਾਰ ਵਿਹਾਰ ਕਰਨਾ ਪੈਂਦਾ, ਮਾਰਦੀਆਂ ਭਕਾਈ।
ਮੈਨੂੰ ਤਾਂ ਪਰਾਂ ਖੜਾਈ ਰੱਖਿਆ, ਕਰਨਾ ਪੈਂਦਾ ਕਾਰ ਬਿਹਾਰ।
ਓਏ ਪਿਆਰ।
ਗੱਡੀ 'ਚ ਉਹਨਾਂ ਨਾਲ ਬੈਠਿਆ ਸੀ ਤੂੰ।
ਪਿਆਰ ਤਾਂ ਮੈਂ ਤੈਨੂੰ ਹੀ ਕਰਦਾ।
ਪਿਆਰ ਕਰਦਾ, ਮੈਂ ਜਾਣਦੀ ਆ ਤੇਰੇ ਪਿਆਰ ਨੂੰ।
ਭੈਣ ਦੇ
ਇੰਨੇ ਲਾਂਬੇ ਆਏ ਆ ਚੌਰਿਆ ਤੇਰੇ, ਇੰਨੇ ਲਾਂਬੇ, ਬੁੜੀਆਂ ਸਾਰੀਆਂ ਗਈਆਂ ਪਿੰਡ ਦੀਆਂ।
ਉਹ ਕਿਹੜੀ ਭੈਣ ਚੋਦ ਦੀ ਕਹਿੰਦੀ ਆ, ਕੋਈ ਸਬੂਤ ਹੈਗਾ ਕਿਸੇ ਕੋਲ? ਉਹੀ ਫੋਕੀਆਂ ਫੜਾ ਮਾਰਦੀਆਂ ਨੇ ਸਭ ਯਾਰ, ਨਹੀਂ ਮਰ ਜਾਂਦੀ।
ਮੈਨੂੰ ਪਤਾ, ਸਾਰੀ ਵੀਡੀਓ ਆ ਜੂਗੀ ਵਿਆਹ ਦੀ ਬਣ ਕੇ।
ਪਕਾਈ ਨਾ ਮਾਰ।
ਐ ਐ ਨੱਚਦਾ ਸੀ ਐ, ਕਾਹਦਾ ਚਾ ਚੜਿਆ ਪਿਆ ਸੀ ਤੈਨੂੰ?
ਮੁੰਡੇ ਦਾ ਵਿਆਹ ਸੀ, ਉਹ ਨੱਚਣਾ ਨੀ।
ਮੁੰਡੇ ਦਾ। ਅੱਛਾ, ਫਿਰ ਮੇਰੇ ਨਾਲ ਤਾਂ ਨੱਚਿਆ ਨਹੀਂ, ਉਹਦੀ ਬਾਹ ਫੜਦਾ ਜਦੋਂ।